ਸਤਿ ਸ਼੍ਰੀ ਅਕਾਲ ਜੀ, ਕਿਉਰਾ, ਨਮਸਕਾਰ, ਆਦਾਬ ਐਂਡ ਹੈਲੋ। ਸਾਡੇ ਪਰਮ ਮਿੱਤਰ ਬਰਿੰਦਰ ਸਿੰਘ ਅਤੇ ਅੱਗੋਂ ਉਹਨਾਂ ਦੇ ਪਰਮ ਮਿੱਤਰ ਅਮਨਦੀਪ ਇਨਹਾਸ, ਜਿਨ੍ਹਾਂ ਨੇ ਔਜ਼ਵਾਈਡ ਬ੍ਰੋਕਰਸ ਦੇ ਨਾਂ ਤੇ ਇੰਸ਼ੋਰੈਂਸ ਦਾ ਖਾਸ ਤੌਰ ਤੇ ਜ਼ਿੰਮਾ ਜਿਹੜਾ ਹਾਲ ਦੀ ਘੜੀ ਆਸਟ੍ਰੇਲੀਆ ਦੇ ਵਿੱਚ ਤੇ ਬਹੁਤ ਜਲਦੀ ਨਿਊਜ਼ੀਲੈਂਡ ਦੇ ਵਿੱਚ ਉਹਨਾਂ ਦੇ ਵੱਲੋਂ ਜ਼ਿੰਮਾ ਲਿਆ ਜਾਣਾ। ਤੇ ਮੈਨੂੰ ਪੂਰੀ ਉਮੀਦ ਹੈ ਕਿ ਜਿੱਥੇ ਜਿੱਥੇ ਵੀ ਆਪਣੀ ਕਮਿਊਨਿਟੀ ਦਾ ਕੰਮ ਹੁੰਦਾ, ਉੱਥੇ ਅਮਨਦੀਪ ਇਨਹਾਸ ਆਪਣੀ ਪੂਰੀ ਟੀਮ ਦੇ ਨਾਲ ਪਹੁੰਚਦੇ ਨੇ। ਅੱਜ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਹੋਈ ਆ। ਧੁੱਪ ਬਹੁਤ ਜ਼ਿਆਦਾ, ਕੱਲ੍ਹ ਨਾਲੋਂ ਵੀ ਟੈਂਪਰੇਚਰ ਜਿਹੜਾ ਅੱਜ ਜ਼ਿਆਦਾ ਆ। ਸਿਡਨੀ ਦੀਆਂ ਸੈਂਤੀਵੀਆਂ ਆਸਟ੍ਰੇਲੀਅਨ ਸਿੱਖ ਖੇਡਾਂ ਦੇ ਵਿੱਚ ਅਮਨਦੀਪ ਮਿਨਹਾਸ ਸਾਡੇ ਨਾਲ ਇਸ ਸੇਵਾ ਨੂੰ ਨਿਭਾ ਰਹੇ ਨੇ। ਅਮਨਦੀਪ ਜੀ, ਕਿਸ ਤਰ੍ਹਾਂ ਲੱਗ ਰਿਹਾ ਸੋ ਫਾਰ ਤੇ ਕੱਲ੍ਹ ਦਾ ਤਜਰਬਾ ਕਿੱਦਾਂ ਦਾ ਰਿਹਾ?
ਕੱਲ੍ਹ ਦਾ ਤਜਰਬਾ ਥੋੜ੍ਹਾ ਜਿਹਾ ਜੀ ਜਿਹੜਾ ਹੈਕਟਿਕ ਰਿਹਾ ਜੀ, ਸਾਨੂੰ ਪਤਾ ਨਹੀਂ ਸੀ, ਐਸਟੀਮੇਟ ਥੋੜ੍ਹਾ ਜਿਹਾ ਗਲਤ ਹੋਇਆ, ਸੰਗਤ ਜ਼ਿਆਦਾ ਹੋ ਗਈ ਜੀ।
ਅੱਛਾ, ਸੰਗਤ ਜ਼ਿਆਦਾ। ਹਾਂ ਹਾਂ
ਕੱਲ੍ਹ ਸਾਡੇ ਕੋਲ ਸੱਠ ਹਜ਼ਾਰ ਪਾਣੀ ਦੀ ਬੋਤਲ ਸੀ, ਜਿਹੜਾ ਦੂਸਰਾ ਪਾਣੀ ਵੀ ਇਸ ਤੋਂ ਇਲਾਵਾ ਵੀ ਬੋਤਲਾਂ ਵਾਲਾ ਉਹ ਵੀ ਆਪਾਂ ਸਪਲਾਈ ਕਰਿਆ ਹੈ ਜੀ ਮਹਾਰਾਜ ਦੀ ਕਿਰਪਾ ਨਾਲ।
ਅੱਛਾ,
ਤੇ ਹੁਣ ਤੱਕ ਆਪਾਂ ਦੋ ਲੱਖ ਬੋਤਲ ਦਾ ਆਰਡਰ ਦੇ ਚੁੱਕੇ ਹਾਂ ਜੀ।
ਆਹਾ
ਤੇ ਇਸ ਤੋਂ ਬਾਅਦ ਦਸ ਹਜ਼ਾਰ ਕੱਪ ਸਾਡਾ ਕੱਲ੍ਹ ਇੱਥੇ ਪਾਣੀ ਦਾ ਲੱਗ ਗਿਆ ਸੀਗਾ ਜੀ।
ਜੀ,
ਅੱਜ ਭਾਜੀ ਉਹਨਾਂ ਦੀ ਮਦਦ ਦੇ ਨਾਲ ਆਪਾਂ ਚਾਲੀ ਹਜ਼ਾਰ ਕੱਪ ਦੇ ਨਾਲ ਇੱਥੇ ਪਹੁੰਚੇ ਹਾਂ ਜੀ ਤੇ ਆਪਣੇ ਵੱਲੋਂ ਸੇਵਾ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਜੀ।
ਕਿਆ ਬਾਤ। ਇੱਕ ਬੜੀ ਖੂਬਸੂਰਤ ਗੱਲ ਆ, ਜਿਹੜਾ ਬੰਦਾ ਆਪਣੀ ਵਿਰਾਸਤ ਨੂੰ ਅਗਲੀ ਪੀੜ੍ਹੀ ਤੱਕ ਲੈ ਕੇ ਜਾਂਦਾ, ਉਹਨੂੰ ਕਾਮਯਾਬ ਮਨੁੱਖ ਗਿਣਿਆ ਜਾਂਦਾ। ਪਿੱਛੇ ਤੁਸੀਂ ਬੈਕਗ੍ਰਾਉਂਡ 'ਤੇ ਦੇਖ ਰਹੇ ਆ, ਸਾਡੀ ਅਗਲੀ ਪੀੜ੍ਹੀ ਨਾਲ ਜੁੜੇ ਬੱਚੇ ਬੱਚੀਆਂ ਇੱਥੋਂ ਦੇ ਬੌਰਨ ਬਰੋਟ ਅਪ ਜਿਹੜੇ ਆ, ਉਹ ਗੁਰੂ ਸਾਹਿਬ ਦੇ ਬਖਸ਼ੇ ਸਿਧਾਂਤਾਂ ਮੁਤਾਬਕ ਸੇਵਾ ਨਿਭਾ ਰਹੇ ਆ। ਅੱਧਾ ਮਰਹਲਾ ਤੈਅ ਹੋ ਗਿਆ ਸਿੱਖ ਖੇਡਾਂ ਦਾ ਤੇ ਲਗਭਗ ਅੱਧਾ ਸਮਾਂ ਹਲੇ ਬਾਕੀ ਆ। ਮੈਂ ਉਮੀਦ ਕਰਦਾ ਅਮਨਦੀਪ ਸਿੰਘ ਇਸੇ ਤਰ੍ਹਾਂ ਮਦਦ ਕਰਦੇ ਰਹਿਣਗੇ, ਆਪਣੇ ਭਾਈਚਾਰੇ ਲਈ ਖੜ੍ਹੇ ਰਹਿਣਗੇ। ਸਮਰੱਥ ਗੁਰੂ ਸਿਰ ਹੱਥ ਧਰੇ। ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।